ਤੋਂ ਪਹਿਲਾਂ ਦੇ ਸਮਾਗਮ ਦੇ ਵਿੱਚ ਬੜੇ ਅਪਸ਼ਬਦ ਬੋਲ ਰਹੇ ਆ ਗੁਰੂ ਸਾਹਿਬਾਨਾਂ ਦੇ ਬਾਰੇ। ਜਦੋਂ ਗੁਰੂ ਸਾਹਿਬਾਨਾਂ ਦੇ ਬਾਰੇ ਬੋਲ ਰਹੇ ਆ ਤੇ ਉਸ ਸਮਿਆਂ ਦੇ ਦੌਰਾਨ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਮੰਜੀ ਸਾਹਿਬ ਦੀਵਾਨ ਹਾਲ ਤੋਂ ਸੰਗਤਾਂ ਨੂੰ ਸੰਬੋਧਨ ਕਰ ਰਹੇ ਆ ਤੇ ਉਹਨਾਂ ਤੋਂ ਥੋੜੀ ਹੀ ਦੂਰ ਦਰਬਾਰ ਸਾਹਿਬ ਦੇ ਅੰਦਰ ਹੀ ਭਾਈ ਫੌਜਾ ਸਿੰਘ, ਜਿਹੜੇ ਅਖੰਡ ਕੀਰਤਨੀ ਜਥੇ ਦੇ ਮੁਖੀ ਹੈ, ਉਹ ਵੀ ਆਪਣੇ ਸਿੰਘਾਂ ਦੇ ਨਾਲ ਸਮਾਗਮ ਕਰ ਰਹੇ ਆ। ਹੁਣ ਇਹਨਾਂ ਦੋਨਾਂ ਨੇ ਸਲਾਹ ਕੀਤੀ ਹੈ, ਸੰਤ ਜਰਨੈਲ ਸਿੰਘ ਤੇ ਆਪਣੇ ਭਾਈ ਫੌਜਾ ਸਿੰਘ ਨੇ ਸਲਾਹ ਕੀਤੀ ਵੀ ਇਹਨੂੰ ਕਿੱਦਾਂ ਸਮਝਾਇਆ ਜਾਵੇ, ਇਹ ਤੇ ਬੜਾ ਅਪਸ਼ਬਦ ਬੋਲਦਾ। ਉਹਨਾਂ ਨੇ ਫਿਰ ਕੀ ਕੀਤਾ, ਕੁਝ ਸਿੰਘ ਉਧਰੋਂ ਲਏ, ਕੁਝ ਸਿੰਘ ਇਧਰੋਂ ਲਏ, ਇਹਨਾਂ ਸਿੰਘਾਂ ਨੂੰ ਭੇਜਿਆ, ਜਾਓ ਜਾ ਕੇ ਉਹਨੂੰ ਕਹਿੰਦੇ ਮਿਲ ਕੇ ਆਓ ਤੇ ਉਹਦੇ ਨਾਲ ਬਹਿ ਕੇ ਗੱਲਬਾਤ ਕਰਕੇ ਆਓ। ਹੁਣ ਗੱਲਬਾਤ ਤੇ ਕੀ ਕਰਨੀ ਸੀਗੀ? ਉਹਨਾਂ ਨੇ ਜਦੋਂ ਇਹਨਾਂ ਨੂੰ ਦੇਖਿਆ, ਥੋੜੀ ਬਹੁਤੀ ਗੱਲਬਾਤ ਹੋਈ ਹੈ, ਤਕਰਾਰ ਹੋਈ ਹੈ, ਇਹਨਾਂ ਨੇ ਚੱਕ ਕੇ ਗੋਲੀਆਂ ਚਲਾ ਦਿੱਤੀਆਂ ਤੇ 13 ਸਿੰਘ ਜਿਹੜੇ ਨਾ 13 ਅਪ੍ਰੈਲ 1978 ਨੂੰ ਉੱਥੇ ਹੀ ਸ਼ਹਾਦਤ ਦਾ ਜਾਮ ਪੀ ਗਏ। ਹੁਣ ਅਗਲੀ ਗੱਲ, 13 ਸਿੰਘ ਸ਼ਹੀਦ ਹੋਏ ਆ ਤੇ 78 ਸਿੰਘ ਜਿਹੜੇ ਆ ਨਾ ਉਹ ਜ਼ਖਮੀ ਹੋਏ ਆ। ਦੇਖੋ ਪਰਮਾਤਮਾ ਨੇ ਕਿੱਦਾਂ ਦੀ ਖੇਡ ਬਣਾਈ। ਤਰੀਕ ਕੀ ਹੈ? 13 ਅਪ੍ਰੈਲ, ਤੇ ਸ਼ਹਾਦਤਾਂ ਕਿੰਨੀਆਂ ਹੋ ਰਹੀਆਂ? 13। ਸੰਨ ਕੀ ਹੈ? 1978। ਤੇ ਜ਼ਖਮੀ ਕਿੰਨੇ ਹੋ ਰਹੇ ਆ? ਉਹ ਵੀ 78 ਦੀ ਗਿਣਤੀ ਜਿਹੜੀ ਆ ਉਹ ਜ਼ਖਮੀ ਹੋ ਰਹੇ ਆ। ਜਦੋਂ ਜ਼ਖਮੀ ਹੋਏ, ਜਿਹੜੇ ਸ਼ਹੀਦ ਹੋ ਗਏ, ਜਿਹੜੇ ਚੜ੍ਹਾਈ ਕਰ ਗਏ, ਉਹ ਤਾਂ ਲੰਮੇ ਪੈ ਗਏ, ਉਹ ਤਾਂ ਕੰਮ ਖਤਮ ਹੋ ਗਿਆ। ਲੇਕਿਨ ਜਿਹੜੇ ਜ਼ਖਮੀ ਹੋਏ ਨਾ, ਇਹਨਾਂ ਨੇ ਉਹਨਾਂ ਦੇ ਵੱਲ ਨਹੀਂ ਦੇਖਿਆ, ਉਹ ਉਦਾਂ ਹੀ ਜ਼ਖਮੀ ਹਾਲਤ ਦੇ ਵਿੱਚ ਉਹਨਾਂ ਦੇ ਅੰਦਰੋਂ ਖੂਨ ਵਗ ਰਿਹਾ, ਉਹਨਾਂ ਦੀ ਬੁਰੀ ਹਾਲਤ ਹੋਈ ਪਈ ਹੈ, ਲੇਕਿਨ ਇਹ ਆਪਣਾ ਸਮਾਗਮ ਜਿਹੜਾ ਉਹ ਕਰੀ ਜਾ ਰਹੇ ਆ। ਇੱਥੋਂ ਫਿਰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਇੱਕ ਤਹੱਈਆ ਕੀਤਾ। ਤਹੱਈਆ ਇਹ ਕੀਤਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੀਆਂ ਸ਼ਹਾਦਤਾਂ ਦਾ ਜਿਹੜਾ ਬਦਲਾ ਜਿਹੜਾ ਉਹ ਲਿਆ ਜਾਵੇਗਾ। ਤੇ ਸਾਧ ਸੰਗਤ ਜੀ, ਜਿਹੜੀ ਮੈਂ ਆਪ ਜੀ ਨੂੰ ਬੇਨਤੀ ਕਰਨਾ ਚਾਹੁੰਦਾ, ਉਸ ਵੇਲੇ ਜਿਹੜੀ ਪੰਜਾਬ ਦੀ ਸਰਕਾਰ ਸੀ ਉਹ ਸੀ ਅਕਾਲੀ ਸਰਕਾਰ। ਆਹ ਗੱਲ ਸੁਣ ਲਿਓ, ਅਕਾਲੀ ਸਰਕਾਰ ਨੇ ਗੁਰਬਚਨੇ ਦੇ ਵਾਸਤੇ ਗੱਡੀਆਂ ਤਿਆਰ ਕੀਤੀਆਂ, ਸਰਕਾਰੀ ਗੱਡੀਆਂ ਤਿਆਰ ਕੀਤੀਆਂ ਤੇ ਸਰਕਾਰੀ ਗੱਡੀਆਂ ਨੂੰ ਸਿਕਿਉਰਿਟੀ ਦੇ ਕੇ ਇਹਨਾਂ ਨੂੰ ਦਿੱਲੀ ਤੱਕ ਪਹੁੰਚਾਇਆ। ਇਹਨਾਂ ਨੂੰ ਦਿੱਲੀ ਤੱਕ ਪਹੁੰਚਾਇਆ, ਪੂਰੀ ਪ੍ਰੋਟੈਕਸ਼ਨ ਦੇ ਕੇ ਅਕਾਲੀ ਸਰਕਾਰ ਨੇ ਸਰਕਾਰੀ ਗੱਡੀਆਂ ਦੇ ਕੇ ਇਹਨਾਂ ਨੂੰ ਜਿਹੜਾ ਸੀ ਦਿੱਲੀ ਤੱਕ ਪਹੁੰਚਾਇਆ। ਕਹਿਣ ਤੋਂ ਭਾਵ ਕਿ ਆਹ ਬੇੜਾ ਤੇ ਇਹਨਾਂ ਕਰਕੇ ਹੀ ਜਿਹੜਾ ਸਿੱਖ ਕੌਮ ਦਾ ਜਿਹੜਾ ਉਹ ਡੁੱਬਿਆ ਪਿਆ ਹੈ, ਜਿਹਦੇ ਕਰਕੇ ਇਹ ਸਾਰੇ ਹੀ ਜਿਹੜੇ ਆ ਉਹ ਇਹਦੇ ਵਿੱਚ ਭਾਗੀਦਾਰ ਹੈਗੇ ਆ। ਚਲੋ ਅੱਗੇ ਚੱਲੀਏ। ਹੁਣ ਸੰਤਾਂ ਨੇ ਕੇਸ ਕੀਤਾ, ਚਲੋ FIR ਦਰਜ ਹੋਈ, FIR ਦਰਜ ਹੋਈ ਤੇ ਇਹਨਾਂ ਦੇ ਵਿੱਚੋਂ ਗੁਰਬਚਨੇ ਸਮੇਤ 60 ਜਿਹੜੇ ਇਹਨਾਂ ਦੇ ਸੀਗੇ ਬੰਦੇ, ਉਹਨਾਂ ਦੀ ਗ੍ਰਿਫਤਾਰੀ ਹੋਈ। ਇਹਨਾਂ ਦੀ ਗ੍ਰਿਫਤਾਰੀ ਹੋਈ, ਇਹਨਾਂ ਦਾ ਚਲਾਨ ਕੱਟਿਆ ਗਿਆ। ਹੁਣ ਅੱਗੇ ਸੁਣਿਓ, ਜਦੋਂ ਚਲਾਨ ਕੱਟਿਆ ਗਿਆ, ਇਹਨਾਂ ਦੇ ਵਕੀਲ ਨੇ ਦਿੱਤੀ ਹੈ ਐਪਲੀਕੇਸ਼ਨ ਕਿ ਇਹ ਜਿਹੜਾ ਕੇਸ ਹੈ ਇਹ ਅੰਮ੍ਰਿਤਸਰ ਨਹੀਂ ਲੜ ਸਕਦੇ, ਇਹਨਾਂ ਦਾ ਕੇਸ ਅੰਮ੍ਰਿਤਸਰ ਤੋਂ ਬਾਹਰ, ਪੰਜਾਬ ਤੋਂ ਬਾਹਰ ਲੜਾਇਆ ਜਾਵੇ। ਉਹਨੇ ਇਹਨਾਂ ਦਾ ਕੇਸ ਜਿਹੜਾ ਸੀ ਸ਼ਿਫਟ ਕਰਤਾ ਕਰਨਾਲ। ਕਰਨਾਲ ਕੇਸ ਚੱਲਿਆ। ਉਹ ਤਾਂ ਸੀਗਾ ਵੀ ਜੇ ਇੱਥੇ ਕੇਸ ਲੜਨਗੇ ਤੇ ਇੱਥੇ ਸਿੱਖਾਂ ਨੇ ਇਹਨਾਂ ਨੂੰ ਪੈ ਜਾਣਾ ਤੇ।